ਇਸ ਵੇਲੇ ਦੀ ਬ੍ਰੇਕਿੰਗ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨੀਲ ਗਰਗ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਬੀਜੇਪੀ ਦੀ ਕਹਿਣੀ ਅਤੇ ਕਰਨੀ ਦੇ ਵਿੱਚ ਜਿਹੜਾ ਕਿ ਫਰਕ ਹੈ। ਬੀਜੇਪੀ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਬੀਜੇਪੀ ਵਪਾਰੀਆਂ ਨੂੰ ਵੀ ਪਰੇਸ਼ਾਨ ਕਰ ਰਹੀ ਹੈ। ਬੀਜੇਪੀ ਨੇ ਕਦੀ ਨਹੀਂ ਲਿਆ ਪੰਜਾਬ ਦੇ ਪੱਖ ਦੇ ਵਿੱਚ ਸਟੈਂਡ। ਬੀਜੇਪੀ ਨੇ ਰੋਕੇ ਹੋਏ ਨੇ ਪੰਜਾਬ ਦੇ ਬਹੁਤ ਸਾਰੇ ਫੰਡ। ਨੀਲ ਗਰਗ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ।
ਬੀਜੇਪੀ ਹਿੰਦੀ ਦੇ ਇੱਕ ਵੱਡੇ ਅਖਬਾਰ ਦੇ ਵਿੱਚ ਬੀਜੇਪੀ ਦੇ ਮੈਂਬਰਸ਼ਿਪ ਅਭਿਆਨ ਬਾਰੇ ਵੱਡੀ ਖਬਰ ਛਪੀ ਹੈ ਤੇ ਉਹਦੇ ਵਿੱਚ ਜਿਵੇਂ ਟੀਚਾ 30 ਲੱਖ ਦਾ ਮਿੱਥਿਆ ਗਿਆ ਸੀ, ਮਹਿਜ 10% ਵੀ ਜਿਹੜੀ ਹੈ ਉਹ ਟੀਚਾ ਪੂਰਾ ਨਹੀਂ ਹੋਇਆ। ਕਾਰਨ ਬੜਾ ਸਪਸ਼ਟ ਹੈ, ਜਿਹੜੇ ਪੰਜਾਬੀ ਹੈ ਉਹ ਬੀਜੇਪੀ ਦੀ ਵੰਡ ਪਾਊ ਰਾਜਨੀਤੀ ਨੂੰ ਪਸੰਦ ਨਹੀਂ ਕਰਦੇ ਔਰ ਬੀਜੇਪੀ ਦੀ ਜਿਹੜੀ ਕਹਿਣੀ ਅਤੇ ਕਥਨੀ ਦੇ ਵਿੱਚ ਅੰਤਰ ਹੈ ਉਹ ਲੋਕਾਂ ਨੂੰ ਬਖੂਬੀ ਪਤਾ ਹੈ। ਅੱਜ ਬੀਜੇਪੀ ਨਾ ਕੇਵਲ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਬਲਕਿ ਅਸੀਂ ਦੇਖਿਆ ਉਹ ਵਪਾਰੀਆਂ ਨੂੰ ਵੀ ਉਨਾ ਹੀ ਪਰੇਸ਼ਾਨ ਕਰਦੀ ਹੈ, ਚਾਹੇ ਉਹ ਆੜ੍ਹਤੀਏ ਹੋਣ, ਚਾਹੇ ਉਹ ਸ਼ੈਲਰ ਮਾਲਕ ਹੋਣ। ਜਿਸ ਤਰੀਕੇ ਦਾ ਉਹਨਾਂ ਨੇ ਸਕੰਜਾ ਉਹਨਾਂ ਦੀ ਬਾਂਹ ਮਰੋੜੀ, ਇਸ ਨੂੰ ਕਿਸੇ ਨੇ ਜਿਹੜਾ ਹੈਗਾ ਉਹ ਲਾਈਕ ਕਦੇ ਕੀਤਾ ਹੀ ਨਹੀਂ। ਔਰ ਬੀਜੇਪੀ ਪੰਜਾਬ ਜਿਹੜੀ ਯੂਨਿਟ ਹੈ, ਇਹਨੇ ਕਦੇ ਪੰਜਾਬ ਦੇ ਪੱਖ ਦੇ ਵਿੱਚ ਸਟੈਂਡ ਲਿਆ ਹੀ ਨਹੀਂ। ਅੱਜ ਪੰਜਾਬ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਇਸ ਕਰਕੇ ਰੁਕੇ ਹੋਏ ਨੇ ਕਿ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਜਿਹੜੇ ਹੈ ਉਹ ਬਹੁਤ ਸਾਰੇ ਫੰਡ ਰੋਕੇ ਹੋਏ ਨੇ। ਪਰ ਬੀਜੇਪੀ ਨੇ ਤਾਂ ਸਿਰਫ ਆਪਣੀ ਮੈਂਬਰਸ਼ਿਪ ਦੇ ਉੱਤੇ ਹੀ ਫੋਕਸ ਕੀਤਾ ਹੋਇਆ ਸੀ। ਔਰ ਤੁਸੀਂ ਦੇਖੋ, ਬੀਜੇਪੀ ਆਪਣੇ ਆਪ ਨੂੰ ਕਹਿੰਦੀ ਹੈ ਵੀ ਖਾਸ ਕਰਕੇ ਜਿਹੜਾ ਸ਼ਹਿਰੀ ਇਲਾਕਾ ਹੈ ਉੱਥੇ ਬੜੀ ਮਜ਼ਬੂਤ ਹੈ। ਆ ਹੁਣੇ ਤੁਸੀਂ ਦੇਖੋ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਹੋ ਕੇ ਹਟੀਆਂ ਨੇ, ਚੱਬੇਵਾਲ ਨੂੰ ਜੇ ਆਪਾਂ ਛੱਡ ਵੀ ਦਈਏ, ਉਹ ਪੇਂਡੂ ਖੇਤਰ ਹੈ, ਉੱਥੇ ਕੋਈ ਕਮੇਟੀ ਨਹੀਂ ਹੈਗੀ ਹੈ। ਤੇ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਸ਼ਹਿਰੀ ਖੇਤਰ 'ਚ ਕਿੰਨੀ ਵੋਟ ਪਈ ਹੈ? ਮਹਿਜ 4%। ਗਿੱਦੜਬਾਹਾ ਦੇ ਵਿੱਚ ਜਿੱਥੇ ਇਹਨਾਂ ਦਾ ਬਹੁਤ ਵੱਡਾ ਚਿਹਰਾ ਉਤਾਰਿਆ ਸੀ, ਸ਼ਹਿਰ ਦੇ ਵਿੱਚ ਕਿੰਨੀ ਵੋਟ ਪਈ ਹੈ? ਮਹਿਜ 5%। ਹਾਂ, ਬਰਨਾਲਾ ਦੇ ਵਿੱਚ ਉਹ ਵੀ ਵੋਟ ਜਿਹੜੀ ਹੈ ਉੱਥੋਂ ਦਾ ਜਿਹੜਾ ਉਮੀਦਵਾਰ ਸੀ ਉਹਦੇ ਆਪਣੇ ਰਸੂਖ ਕਾਰਨ ਪਈ ਹੈ, ਉੱਥੇ ਵੀ ਸ਼ਹਿਰ ਦੇ ਵਿੱਚ ਜਿਹੜੀ ਵੋਟ ਬੜੀ ਘੱਟ ਪਈ ਹੈ। ਔਰ ਹੁਣੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਹੋਣੇ ਨੇ, ਉੱਥੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਫੇਰ ਹੋ ਜਾਣਾ ਹੈਗਾ। ਉਹ ਇਹ ਜਿਹੜਾ ਹੈਗਾ ਮਤਲਬ ਖਿਆਲੀ ਅੰਬਾਰ ਜਿਹੜੇ ਹੈ ਉਹ ਉਸਾਰੇ ਹੋਏ ਨੇ ਜਿਹੜੇ ਹੈ ਉਹ ਫਿਰ ਢਹਿ ਢੇਰੀ ਹੋ ਜਾਣੇ ਆ। ਸੁਨੀਲ ਜਾਖੜ ਜੀ ਜਿਹੜੇ ਕਿ ਪਹਿਲਾਂ ਅਸਤੀਫਾ ਹੀ ਦੇ ਚੁੱਕੇ ਆ, ਅੱਜ ਬੀਜੇਪੀ ਵੈਸੇ ਵੀ ਪ੍ਰਧਾਨਲੈਸ ਪਾਰਟੀ ਹੈ ਪੰਜਾਬ ਦੇ ਵਿੱਚ, ਉਹਨਾਂ ਦੀ ਇੱਕ ਗੱਲ ਦੇ ਨਾਲ ਮੈਂ ਬੜਾ ਸਹਿਮਤ ਹਾਂ ਕਿ ਜਿਹੜਾ ਬੀਜੇਪੀ ਨੂੰ ਪੰਜਾਬ ਦੇ ਪ੍ਰਤੀ ਆਪਣਾ ਨਜ਼ਰੀਆ ਤਬਦੀਲ ਕਰਨ ਦੀ ਲੋੜ ਹੈ, ਨਜ਼ਾਰੇ ਆਪਣੇ ਆਪ ਤਬਦੀਲ ਹੋ ਜਾਣਗੇ। ਸੋ ਮੈਂ ਸਮਝਦਾ ਜਿਹੜੇ ਪੰਜਾਬੀਆਂ ਦਾ ਟੈਂਪਰਾਮੈਂਟ ਹੈਗਾ ਉਹ ਬਿਲਕੁਲ ਉਹਨਾਂ ਲੋਕਾਂ ਦੇ ਨਾਲ ਹਮੇਸ਼ਾ ਹੁੰਦਾ ਜੋ ਪੰਜਾਬੀਆਂ ਦੇ ਨਾਲ ਖੜਦੇ ਆ, ਪੰਜਾਬੀਆਂ ਦੇ ਹਿੱਤਾਂ ਦੀ ਗੱਲ ਕਰਦੇ ਆ, ਪੰਜਾਬੀਆਂ ਦੇ ਵਿੱਚ ਭਾਈਚਾਰੇ ਦੀ ਸਾਂਝ ਨੂੰ ਵਧਾਉਂਦੇ ਆ, ਨਾ ਕਿ ਨਫ਼ਰਤ ਦੇ ਬੀਜ ਬੀਜਦੇ।